ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਫੇਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਆਪਾਂ ਅੱਜ ਤੁਹਾਨੂੰ ਦੱਸਾਂਗੇ ਬਾਂਹ ਦੀ ਕਟਿੰਗ, ਕਮੀਜ਼ ਨਾਲ ਜਿਹੜੀ ਬਾਂਹ ਆਪਾਂ ਜੋੜਦੇ ਹਾਂ ਉਹਦੀ ਕਟਿੰਗ ਕਿਵੇਂ ਕਰੀਦੀ ਆ, ਠੀਕ ਆ। ਇੱਕ ਆਪਾਂ ਸ਼ਰਟ ਦਾ ਕੱਪੜਾ ਲਾਹ ਲਿਆ ਸੀ ਤੇ ਵਰਸਰ ਦਾ ਜਿਹੜਾ ਅੱਗੇ ਕੱਪੜਾ ਉਹਦੇ ਨਾਲੋਂ ਆਪਾਂ ਸਭ ਤੋਂ ਪਹਿਲਾਂ ਸ਼ਰਟ ਦਾ ਕੱਪੜਾ ਲਾਹੁਣਾ ਹੁੰਦਾ। ਜਦੋਂ ਆਪਣੇ ਕੋਲ ਪੂਰਾ ਸੂਟ ਦਾ ਕੱਪੜਾ ਆਉਂਦਾ, ਆਪਾਂ ਕਿਸੇ ਦਾ ਵੀ ਸੂਟ ਸਟਿਚ ਕਰਦੇ ਹਾਂ ਜਾਂ ਆਪਦਾ ਕਰਦੇ ਹਾਂ, ਤਾਂ ਫਿਰ ਆਪਾਂ ਬਾਂਹ ਦਾ ਕੱਪੜਾ ਲਾਹੁਣਾ। ਲਾਸਟ 'ਤੇ ਆਪਾਂ ਸਲਵਾਰ ਦਾ ਕੱਪੜਾ ਲਾਹੀਦਾ, ਠੀਕ ਆ, ਯਾਨੀ ਕਿ ਸਲਵਾਰ ਦੀ ਕਟਿੰਗ ਕਰੀਦੀ ਆ। ਦੇਖੋ ਹੁਣ ਆਪਣੇ ਕੋਲੇ ਇੱਕ ਵਰਸਰ ਦਾ ਕੱਪੜਾ ਸੀ, ਉਹਨੂੰ ਇੱਕ ਵਾਰੀ ਫੋਲਡ ਕਰਕੇ ਉਸ ਤੋਂ ਬਾਅਦ ਡਬਲ ਫੋਲਡ ਕਰਨਾ, ਠੀਕ ਆ। ਆਪਾਂ ਨੂੰ ਬਾਂਹ ਦੀ ਲੰਬਾਈ ਜਿਹੜੀ 17 ਇੰਚ ਤਿਆਰ ਚਾਹੀਦੀ ਆ ਤੇ ਆਪਾਂ ਰੱਖਾਂਗੇ 20 ਇੰਚ ਮਾਰਜਨ ਰੱਖ ਕੇ 3 ਇੰਚ, ਠੀਕ ਆ, ਕਿਉਂਕਿ ਆਪਾਂ ਇਹਦੇ ਅੱਗੇ ਲੈਸ ਲਗਾਉਣੀ, ਇਸ ਕਰਕੇ ਥੋੜ੍ਹਾ ਜਿਹਾ, ਵੈਸੇ ਤਾਂ 2.5 ਇੰਚ ਵੀ ਬਹੁਤ ਆ, ਪਰ ਮੈਂ 3 ਰੱਖ ਲਿਆ ਕਿਉਂਕਿ ਤਰਪਾਈ ਵਧੀਆ ਹੋ ਜਾਂਦੀ ਆ, ਵਧੀਆ ਕੱਪੜਾ ਬਚ ਜਾਂਦਾ, ਠੀਕ ਆ। ਨਹੀਂ ਤਾਂ ਬਰੀਕ ਬਰੀਕ ਜਿਹਾ ਕੱਪੜਾ ਹੁੰਦਾ ਤੇ ਉਹ ਤਰਪਾਈ ਵੀ ਨਹੀਂ ਸੋਹਣੀ ਲੱਗਦੀ। ਹੁਣ ਆਪਾਂ 20 ਇੰਚ ਰੱਖ ਲਿਆ ਸੀ, ਆ ਦੇਖੋ, ਤੇ ਆਪਾਂ 20 ਇੰਚ ਰੱਖ ਕੇ ਇਹਦੀ ਕਟਿੰਗ ਕਰ ਦਿਆਂਗੇ। 3 ਇੰਚ ਆਪਾਂ ਉੱਪਰੋਂ ਰੱਖਾਂਗੇ, ਯਾਨੀ ਕਿ ਜਿਹੜੀ ਮੋਢੇ ਦੀ ਕਾਟ ਪਾਉਣੀ ਆ। ਹੁਣ ਆਪਾਂ ਇਹਦਾ ਹਾਫ ਕਰਕੇ ਇੱਕ ਨਿਸ਼ਾਨ ਲਗਾਵਾਂਗੇ। ਆਹ ਦੇਖੋ, ਜਦੋਂ ਆਪਾਂ ਮੋਢਾ ਕੱਟਣਾ, ਲਓ ਜੀ, ਪਹਿਲਾਂ ਆਪਾਂ 3 ਇੰਚ ਨੀਚੇ ਨੂੰ ਰੱਖਿਆ, ਹਾਫ ਕਰਕੇ ਇੱਕ ਨਿਸ਼ਾਨ ਲਗਾ ਲਿਆ ਸੈਂਟਰ 'ਚੋਂ। ਇਹਦੇ ਤੋਂ ਆਪਾਂ ਮੋਢੇ ਦੀ ਕਾਟ ਪਾਵਾਂਗੇ। ਤੁਸੀਂ ਧਿਆਨ ਰੱਖਿਓ ਕਿਵੇਂ ਮੋਢੇ ਦੀ, ਆਹ ਦੇਖੋ, ਠੀਕ ਆ, ਐਵੇਂ ਕਰਕੇ ਗੋਲਾਈ ਦੇ ਕੇ ਜਿੱਥੋਂ ਤੱਕ ਆਪਣਾ ਹਾਫ ਉੱਥੋਂ ਤੱਕ ਆਪਾਂ ਕਾਟ ਪਾ ਦੇਣੀ ਆ ਗੋਲਾਈ 'ਚ, ਗੋਲਾਈ 'ਚ, ਠੀਕ ਆ। ਤੇ ਆਪਾਂ ਨੀਚੋਂ ਆਪਾਂ ਲੰਬਾਈ ਲਾਹ ਲਈ ਇਹਦੀ ਤੇ ਹੁਣ ਆਪਾਂ ਮੋਢੇ ਦੀ ਕਾਟ, ਆ ਦੇਖੋ ਜਿਵੇਂ ਆਪਾਂ ਨਿਸ਼ਾਨ ਲਗਾਏ ਐਵੇਂ ਬਸ ਆਪਾਂ ਮੋਢੇ ਦੀ ਕਟਿੰਗ ਕਰ ਦਿਆਂਗੇ। ਲਓ ਜੀ, ਆਹ ਦੇਖੋ, ਬਹੁਤ ਸੌਖੇ ਤਰੀਕੇ ਨਾਲ ਇਹ ਕਟਿੰਗ ਹੋ ਜਾਂਦੀ ਹੈ। ਤੁਸੀਂ ਕਮੀਜ਼ ਕਟਿੰਗ ਕਰਕੇ ਬਾਂਹ ਤੋਂ ਉਲਝ ਜਾਂਦੇ ਵੀ ਇਹਦਾ ਮੋਢੇ ਦੀ ਕਿਵੇਂ ਪਾਟ ਪਾਈਏ, ਤਾਂ ਤੁਸੀਂ ਐਵੇਂ ਪਾ ਸਕਦੇ, 3 ਇੰਚ ਨੀਚੇ ਨੂੰ ਰੱਖ ਕੇ ਤੇ ਹਾਫ ਕਰਕੇ 1 ਇੰਚ ਆਪਾਂ ਡਾਊਨ ਕਾਟ ਫਰੰਟ ਵਾਲਿਆਂ ਦੀ ਪਾਉਣੀ ਹੁੰਦੀ ਹੈ। ਸਿਰਫ ਫਰੰਟ ਦੋ, ਮਤਲਬ ਉੱਪਰ ਨੂੰ ਚੱਕ ਕੇ ਦੋ ਪੀਸ ਤਾਂ ਉਹਨਾਂ ਦੀ ਪਾ ਲਈਦੀ ਆ, ਠੀਕ ਆ। ਜੇ ਆਪਾਂ ਸਾਰਾ ਕੱਪੜਾ ਜਿਹੜਾ ਪੁੱਠਾ ਕਰਕੇ ਵਿਛਾਉਣਾ ਹੁੰਦਾ, ਠੀਕ ਆ, ਪੁੱਠਾ ਕਰਕੇ ਹੀ ਕਟਿੰਗ ਕਰੀਦੀ ਆ, ਸਿੱਧੇ ਤੇ ਕਦੇ ਵੀ ਕਟਿੰਗ ਨਹੀਂ ਕਰੀਦੀ ਕਿਉਂਕਿ ਇਹ ਨਿਸ਼ਾਨ ਆਪਾਂ ਜਿਹੜੇ ਪੁੱਠੇ ਤੇ ਲਾਉਣੇ ਹੁੰਦੇ ਆ। ਲਓ ਜੀ, ਹੁਣ ਆਪਾਂ ਡਾਊਨ ਕਾਟ 1 ਇੰਚ ਦੀ ਪਾ ਕੇ ਤੇ ਆਪਾਂ ਉਹ ਵੀ ਜਿਹੜਾ ਸੈਂਟਰ ਕੀਤਾ ਨਾ, ਸੋ ਉਹਦੇ ਤੋਂ 1 ਇੰਚ ਦੀ ਨਿਸ਼ਾਨ ਲਾ ਲੈਣਾ ਹੁੰਦਾ। ਲਓ ਜੀ, ਆਹ ਆਪਾਂ ਫਰੰਟ ਦੀ ਪਾਤੀ ਆ ਤੇ ਹੁਣ ਆਪਾਂ ਜਿੰਨੀ ਮੂਹਰੀ ਰੱਖਣੀ ਆ, ਮੂਹਰੀ ਇਹਨਾਂ ਦੀ ਹੈਗੀ 7 ਇੰਚ, ਤਾਂ ਆਪਾਂ 2 ਇੰਚ ਐਕਸਟਰਾ ਮਾਰਜਨ ਰੱਖ ਕੇ 9 ਇੰਚ ਤੇ ਆਪਾਂ ਬਾਕੀ ਇਹ ਜਿਹੜਾ ਐਕਸਟਰਾ ਕੱਪੜਾ ਲਾਹ ਦਿਆਂਗੇ, ਕਿਉਂਕਿ ਕਈ ਵਾਰੀ ਅਗਲੇ ਨੂੰ ਖੁੱਲ੍ਹਾ ਕਰਨਾ ਪੈ ਜਾਂਦਾ ਜਾਂ ਕਿਵੇਂ ਵੀ, ਠੀਕ ਆ। ਜੇਕਰ ਇਹ ਵਿੱਚ ਕੱਪੜਾ ਹੋਊਗਾ ਤਾਂ ਕਦੇ ਦਿੱਕਤ ਨਹੀਂ ਆਉਂਦੀ ਫਿਰ। ਲਓ ਜੀ, 7 ਇੰਚ ਆਪਣਾ ਤਿਆਰ ਸੀ ਤੇ ਆਪਾਂ 9 ਇੰਚ ਤੇ ਰੱਖ ਕੇ ਮੋਢਾ ਤਕਰੀਬਨ ਵਰਸਰ ਦਾ ਤਾਂ ਜਿਹਦਾ 10-11 ਇੰਚ ਦਾ ਮੋਢਾ ਉਹ ਪੂਰਾ ਆ ਜਾਂਦਾ। ਜੇ ਛੋਟਾ ਤਾਂ ਜਿਹਦਾ ਕਿਸੇ ਦਾ ਛੋਟਾ ਬਣਾਉਣਾ ਫਿਰ ਆਪਾਂ ਨਾਲੋਂ ਕੱਪੜਾ ਵੀ ਲਾਹ ਸਕਦੇ ਹਾਂ ਇਹਦਾ ਥੋੜ੍ਹਾ ਜਿਹਾ, ਠੀਕ ਆ।
ਜੇ ਵੱਧ ਆ ਇਸ ਤੋਂ ਵੀ ਕਿਸੇ ਹੈਵੀ ਬੰਦੇ ਦਾ ਜਾਂ ਭਾਰੇ ਨਾਪ ਦਾ ਸੂਟ ਹੈਗਾ, ਤਾਂ ਤੁਸੀਂ ਆਪਾਂ ਇਹਦੇ ਨਾਲ ਜੋੜ ਵੀ ਪਾ ਸਕਦੇ ਹੁੰਦੇ। ਇਹਦੇ 'ਚ ਕੋਈ ਜੋੜ ਨਹੀਂ ਪੈਂਦਾ ਕਿਉਂਕਿ ਇਹਦਾ ਮੋਢਾ ਪੂਰਾ ਆ ਜਾਊਗਾ 9.5 10 ਇੰਚ ਦਾ, ਇਸ ਕਰਕੇ। ਲਓ ਜੀ, ਐਵੇਂ ਆ ਜਿਹੜੀ ਬਾਂਹ ਦੀ ਕਟਿੰਗ ਆ ਜਿਹੜੀ ਕੰਪਲੀਟ ਹੋ ਗਈ ਆ। ਉਮੀਦ ਕਰਦੇ ਆ ਤੁਹਾਨੂੰ ਸਮਝ ਆ ਗਈ ਹੋਣੀ ਆ ਵਧੀਆ ਤਰੀਕੇ ਨਾਲ, ਠੀਕ ਆ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਠੀਕ ਆ, ਤੇ ਆਉਣ ਵਾਲੀਆਂ ਵੀਡੀਓ ਜਾਂ ਕਿ ਤੁਹਾਡੇ ਤੱਕ ਛੇਤੀ ਪਹੁੰਚ ਸਕਣ। ਤੇ ਇੱਕ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਵੇਂ ਦੀ ਵੀਡੀਓ ਚਾਹੀਦੀ ਹੈ। ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਬਾਜੂ ਕਟਿੰਗ, ਤੇ ਆਪਾਂ ਤੁਸੀਂ ਉਹ ਬਾਜੂ ਕਟਿੰਗ ਆ ਜਿਹੜੀ ਆਪਾਂ ਹੁਣ ਪਾਤੀ ਹੈ। ਵੈਸੇ ਪਹਿਲਾਂ ਵੀ ਆਪਣੇ ਚੈਨਲ ਤੇ ਪਾਈਆਂ ਹੋਈਆਂ ਇਹ ਵਾਲੀਆਂ ਵੀਡੀਓਜ਼। Okay, bye.